ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ?
ਮੇਰਾ ਨਾਮ ਸੋਮਨਾਥ ਬੰਸਲ।
ਕੀ ਹੋਇਆ ਮਾਮਲਾ?
ਅੱਜ ਧੋਬੀ ਬਾਜ਼ਾਰ 'ਚ ਇੱਕ ਗੋਠੀ ਵਰਲਡ ਇੱਕ ਸਾੜੀ ਸੈਂਟਰ, ਦੋਨਾਂ ਨੇ ਬੰਦੇ ਬਾਹਰ ਹੌਕਿੰਗ ਵਾਲੇ ਰੱਖੇ ਹੋਏ ਹੈ, ਜਿਹੜੇ ਕਿ ਨਸ਼ਾ ਪੱਤਾ ਖਾ ਕੇ ਆਵਾਜ਼ਾਂ ਮਾਰਦੇ ਆ। ਉਹਨਾਂ ਨੂੰ ਕੋਈ ਸੈਂਸ ਨਹੀਂ ਹੁੰਦੀ ਕਿਸੇ ਨੂੰ ਆਵਾਜ਼ ਮਾਰਨੀ ਹੈ ਕਿ ਨਹੀਂ ਮਾਰਨੀ। ਬਿਲਕੁਲ ਮਿਸਬਿਹੇਵ ਕਰਦੇ ਕਰਦੇ ਆਪਸ ਵਿੱਚ ਗਾਲੀ ਗਲੋਚ ਹੋ ਗਈ, ਬੋਰਡ ਚੱਲ ਪਏ। ਜਦੋਂ SHO ਸਾਹਿਬ ਆਏ, ਪੁਲਿਸ ਆਈ, ਉਹਨਾਂ ਨਾਲ ਨਜਾਇਜ਼ ਧੱਕਾ ਮੁੱਕੀ ਕੀਤੀ ਗਈ। ਉਹਨਾਂ ਦੇ ਸਾਹਮਣੇ ਵੀ ਗਾਲਾਂ ਗਾਲੀ ਕੱਢੇ ਗਏ। ਜਦੋਂ ਉਹਨਾਂ ਨੇ ਦੋ ਤਿੰਨ ਬੰਦੇ ਫੜ ਕੇ ਬਿਠਾਏ, ਉਹਨਾਂ ਨਾਲ ਹੂਟਿੰਗ ਕੀਤੀ ਗਈ। ਬਹੁਤ ਨਜਾਇਜ਼ ਹੋਇਆ ਕੰਮ। ਉਦੋਂ ਬਾਅਦ ਬਾਜ਼ਾਰ ਸਾਰਾ ਇਕੱਠਾ ਹੋ ਗਿਆ। ਤੁਸੀਂ ਦੇਖ ਲਓ ਬਾਜ਼ਾਰ ਦਾ ਹਾਲਾਤ ਕੀ ਹੈ।
ਪੁਲਿਸ ਨਾਲ ਵੀ ਇਹਨਾਂ ਨੇ ਕੀਤਾ ਕੰਮ?
ਪੁਲਿਸ ਨਾਲ ਵੀ ਧੱਕਾ ਮੁੱਕੀ ਹੋਈ। ਨਜਾਇਜ਼ ਹੀ ਹੋਇਆ, ਗਲਤ ਹੋਇਆ ਜਿਹੜਾ ਹੋਇਆ, ਬਾਜ਼ਾਰ ਵਾਸਤੇ ਮਾੜਾ ਹੈ।
ਕਿਹੜਾ ਬਾਜ਼ਾਰ ਹੈ ਇਹ?
ਧੋਬੀ ਬਾਜ਼ਾਰ ਮੇਨ ਬਾਜ਼ਾਰ ਹੈ। ਬਹੁਤ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ ਬਾਜ਼ਾਰ ਵਾਸਤੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਭਰਤ ਜਿੰਦਲ।
ਕੀ ਗੱਲਬਾਤ ਹੋਈ ਅੱਜ ਜਿਹੜੇ ਇੰਨੀ ਪੁਲਿਸ ਪਹੁੰਚੇ?
ਮੈਂ ਧੋਬੀ ਬਾਜ਼ਾਰ ਚੋਂ ਟੱਪਿਆ, ਮੇਰੀ ਆਪਦਾ ਉਰੇ ਦੁਕਾਨ ਹੈ ਤੇ ਮੈਂ ਉਰੇ ਦਾ ਵਸਨੀਕ ਹੈ। ਇਹ ਬੜੀ ਮੰਦਭਾਗੀ ਘਟਨਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕਿ ਜਿਹੜਾ ਇੱਕ ਸ਼ਹਿਰ ਦਾ ਹਾਰਟ ਆਫ the city ਕਹਿੰਦੇ ਧੋਬੀ ਬਾਜ਼ਾਰ, ਉਹਦੇ ਵਿੱਚ ਐ ਦੁਕਾਨਦਾਰ ਆਪਸ ਚ ਲੜਦੇ ਐ ਤੇ ਜਿਹੜੇ ਦੁਕਾਨਾਂ ਦੇ ਮੁੰਡੇ ਬੈਠੇ ਐ, ਉਹ ਮੁੰਡੇ ਨਸ਼ਾ ਖਾ ਕੇ, ਨਸ਼ਾ ਪੱਤਾ ਕਰਕੇ ਗਾਹਕਾਂ ਨੂੰ ਪਹਿਲਾਂ ਤਾਂ ਹੁੱਕੇ ਮਾਰਦੇ ਐ, ਜੋ ਕਿ ਸੱਭਿਅਤਾ ਤੋਂ ਬਾਹਰ ਹੈ। ਗਾਹਕ ਨੂੰ ਇੱਕ ਆਜ਼ਾਦੀ ਹੈ, ਉਹ ਕਿਹੜੇ ਮਰਜ਼ੀ ਦੁਕਾਨ ਦੇ ਵਿੱਚ ਜਾਵੇ ਤੇ ਕਿੱਥੇ ਮਰਜ਼ੀ ਸਮਾਨ ਲਵੇ, ਉਹਨੂੰ ਹੁੱਕੇ ਮਾਰਨ ਦਾ ਕੋਈ ਵੀ ਅਧਿਕਾਰ ਨਹੀਂ ਹੋਣਾ ਚਾਹੀਦਾ। ਇਹ ਤਾਂ ਇੱਕ ਰੇਹੜੀ ਬਾਜ਼ਾਰ ਵਜਾਤਾ, ਧੋਬੀ ਬਾਜ਼ਾਰ ਦੇ ਵਿੱਚ ਹੁੱਕੇ ਮਾਰਨ ਦਾ ਕੀ ਅਧਿਕਾਰ ਹੈ? ਇਹ ਤਾਂ ਰੇਹੜੀ ਵਾਲੇ ਬਾਜ਼ਾਰ ਨੂੰ।
ਕੀ ਹੋਇਆ ਅੱਜ ਫਿਰ ਇੱਥੇ?
ਪਰ ਉਸ ਤੋਂ ਬਾਅਦ ਇਹ ਹੱਥੋਂ ਪਾਈ ਹੋਏ ਜੀ। ਹੱਥੋਂ ਪਾਈ ਹੋਣ ਦਾ ਕੀ ਕੰਮ? ਗਾਹਕ ਜਿੱਥੇ ਮਰਜ਼ੀ ਜਾਵੇ। ਉਸ ਤੋਂ ਬਾਅਦ ਜਦੋਂ SHO ਸਾਹਿਬ ਆਏ, ਉਹਨਾਂ ਦੇ ਮੂਹਰੋਂ ਵੀ ਇੱਕ ਦੂਸਰੇ ਨਾਲ ਹੱਥੋਂ ਪਾਈ ਹੋਏ। ਇਹ ਬੜੀ ਮੰਦਭਾਗੀ ਘਟਨਾ ਹੈ ਬਠਿੰਡੇ ਸ਼ਹਿਰ ਲਈ ਇਹ ਬਹੁਤ।
ਪੁਲਿਸ ਨਾਲ ਵੀ ਹੱਥੋਂ ਪਾਈ ਹੋਈ?
ਪੁਲਿਸ ਸੁਰੱਖਿਆ ਵਾਸਤੇ ਆਈ ਹੈ ਤੇ ਉਹ ਪੁਲਿਸ ਨੂੰ ਵੀ ਇਹ ਪੈਂਦੇ ਕਿ ਫਿਰ ਕਿਸ ਤਰ੍ਹਾਂ ਦੇਖਦੇ ਹੋ?
ਫਿਰ ਇਹ ਕਿ ਆਮ ਆਦਮੀ ਪਾਰਟੀ ਇਹਦਾ ਮਤਲਬ ਸਰਕਾਰ ਤੋਂ ਕੰਮ ਸੰਭਲ ਨਹੀਂ ਰਿਹਾ। ਅਸੀਂ ਤਾਂ ਇੰਨਾ ਗੱਲ ਕਹਿਣਾ ਚਾਹੁੰਦੇ ਹਾਂ ਕਿ ਇਹ ਸਰਕਾਰ ਦੀ ਨਲਾਇਕੀ ਹੈ। ਪ੍ਰਸ਼ਾਸਨ ਦੇ ਹੁੰਦੇ ਤੇ ਉਹਨਾਂ ਤੋਂ ਇੱਕ ਬੰਦੇ ਨਹੀਂ ਸੰਭਲ ਰਹੇ। ਇੱਕ ਪ੍ਰਸ਼ਾਸਨ ਦਾ ਕੰਮ ਹੈ ਲੋਕਾਂ ਨੂੰ ਸੰਭਾਲਣਾ, ਉਹਨਾਂ ਤੋਂ ਤਾਂ ਆਪ ਤੋਂ ਬੰਦੇ ਨਹੀਂ ਸੰਭਲ ਰਹੇ।
ਆਸਪੀ ਦੀ ਇਹਨਾਂ ਨੇ ਨਾ ਨੌਕਰ ਰੱਖੇ ਹੋਏ ਨੇ ਜਿਹੜੇ ਗਾਹਕਾਂ ਨੂੰ ਹਾਕਾਂ ਮਾਰਦੇ ਨੇ। ਉਸ ਬਾਅਦ ਉਹ ਅੱਜ ਅਸੀਂ ਲੜ ਰਹੇ ਸੀਗੇ, ਜੋ ਪੀਸੀਆਰ ਆਈ, ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਅਸੀਂ SHO ਸਾਹਿਬ ਨੂੰ ਬੁਲਾਇਆ, ਇਹਨਾਂ ਨੇ SHO ਸਾਹਿਬ ਨਾਲ ਵੀ ਧੱਕਾ ਮੁੱਕੀ ਹੋਇਆ ਤੇ ਸਾਡੇ ਨਾਲ ਵੀ ਹੋਇਆ। ਆਸਪੀ ਦੀ ਲੜਦੇ ਰਹੇ, ਅਸੀਂ ਇਹਨੂੰ ਹਟਾਉਂਦੇ ਵੀ ਰਹੇ। ਇਹਨੇ SHO ਸਾਹਿਬ ਦੇ ਵੀ ਧੱਕਾ ਮੁੱਕੀ ਕੀਤਾ, ਸਾਡੇ ਨਾਲ ਵੀ ਕੀਤਾ ਹੈ।
ਕਿੰਨੇ ਬੰਦੇ ਲਏ ਹਿਰਾਸਤ ਵਿੱਚ?
ਇਹ ਹਿਰਾਸਤ ਪਤਾ ਨਹੀਂ ਕਿੰਨੇ ਬੰਦੇ ਲਏ ਆ, ਪਰੰਤੂ ਉਹਨਾਂ ਨੇ ਗੋਠੀ ਵਾਲੇ 50-60 ਮੁਲਾਜ਼ਮ ਸੀ ਜਿਹੜੇ ਸਾਡੇ ਸਾਰੀ ਪੁਲਿਸ ਪਾਰਟੀ ਦੇ ਗਲ ਪਏ। ਉਸ ਤੋਂ ਬਾਅਦ PCR ਪਾਰਟੀਆਂ ਬਾਅਦ ਚ ਬੁਲਾਈਆਂ ਨੇ। ਪਹਿਲਾਂ ਅਸੀਂ ਚਾਰ ਮੁਲਾਜ਼ਮ ਹੀ ਸੀਗੇ, ਦੋ SHO ਸਾਹਿਬ ਸੀ, ਇੰਸਪੈਕਟਰ ਸਾਹਿਬ ਨਾਲ ਸੀਗੇ, ਸਾਡੇ ਨਾਲ ਧੱਕਾ ਮੁੱਕੀ ਹੋਈ।